ਯਾਤਰਾ ਟੋਹਾਣਾ ਜਾਖਲ 2024 ਦੀ ਪਹਿਲੀ ਯਾਤਰਾ, ਯਾਨੀ ਕਿ ਆਪਾਂ ਪਹਿਲੇ ਦਿਨ ਹੀ ਪਹੁੰਚਾਂਗੇ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ, ਜਿਸ ਦਿਨ ਕਪਾਟ ਖੁੱਲ੍ਹਣੇ ਆ, ਓਪਨਿੰਗ ਆ ਗੁਰਦੁਆਰਾ ਸਾਹਿਬ ਦੀ ਉੱਤੇ 2024 ਦੀ। ਤੇ ਮੰਮੀ ਵੀ ਖੜੇ ਆ ਤੋਰਨ ਵਾਸਤੇ, ਕਹਿੰਦੇ ਰਸਤੇ 'ਚ ਕੋਈ ਸ਼ਰਾਰਤ ਨਹੀਂ ਕਰਨੀ, ਆਰਾਮ ਨਾਲ ਜਾਣਾ ਆ। ਤੇ ਅਸੀਂ ਹੁਣ ਪਹੁੰਚ ਗਏ ਗੁਰਦੁਆਰਾ ਗੁਰੂ ਨਾਨਕ ਦਰਬਾਰ ਟੋਹਾਣਾ। ਤੇ ਆਪਾਂ ਇੱਥੇ ਸਾਰਿਆਂ ਨੂੰ ਇਕੱਠੇ ਹੋਣ ਵਾਸਤੇ ਟਾਈਮ ਦਿੱਤਾ ਸੀ, ਸਾਰੇ ਜਾਣੇ ਇਕੱਠੇ ਹੋ ਗਏ, ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਸਾਰਿਆਂ ਦੇ ਮੋਟਰਸਾਈਕਲ ਰੈਡੀ। ਲੋ ਜੀ, ਰਾਜੂ ਨੇ ਤਾਂ ਕਰ ਲਿਆ ਆਪਦਾ ਮੋਟਰਸਾਈਕਲ ਬਿਲਕੁਲ ਰੈਡੀ। ਤੇ ਇੱਧਰ ਚੰਦੇ ਕਹਿੰਦਾ ਹੈਡ ਵਾਲਾ ਬਿਲਕੁਲ ਤਿਆਰ ਪਰ ਤਿਆਰ ਆ। ਤੇ ਇੱਧਰ ਲੱਕੀ ਸਿੰਘ ਜੀ ਨਿਸ਼ਾਨ ਸਾਹਿਬ ਚੰਗੀ ਤਰ੍ਹਾਂ ਟੇਪ ਦੇ ਨਾਲ ਬੰਨ੍ਹਦੇ ਹੋਏ ਵੀ ਰਸਤੇ 'ਚ ਕੋਈ ਦਿੱਕਤ ਨਾ ਆਵੇ। ਦਿਲਬਾਗ ਸਿੰਘ ਵੀ ਕਹਿੰਦੇ ਰੈਡੀ ਆ। ਇੱਧਰ ਪ੍ਰੀਤ ਸੰਗਰੂਰ ਵਾਲਾ ਵੀ ਰੈਡੀ ਹੋ ਗਿਆ। ਸਾਰੇ ਤਿਆਰ ਪਰ ਤਿਆਰ, ਬੈਗ ਚੰਗੀ ਤਰ੍ਹਾਂ ਬੰਨ੍ਹ ਲਏ ਬਾਈਕਾਂ ਤੇ। ਹੁਣ ਆਪਾਂ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ, ਅੰਦਰੋਂ ਅਰਦਾਸ ਬੇਨਤੀ ਕਰਕੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਚਾਲੇ ਪਾਵਾਂਗੇ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ।
ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਹਾਂਜੀ, ਸਾਰੀਆਂ ਸੰਗਤਾਂ ਤਿਆਰ ਪਰ ਤਿਆਰ ਹੋ ਗਈਆਂ। ਟਾਈਮ 6 ਵੱਜ ਗਏ ਸਵੇਰ ਦੇ। ਗਰਮੀ ਦਾ ਟਾਈਮ ਆ, ਵੀ ਸੋਚਿਆ ਸੀ ਸਵੇਰੇ ਸਵੇਰੇ ਨਿਕਲਾਂਗੇ, ਗਰਮੀ ਬਹੁਤ ਹੋ ਜਾਂਦੀ ਹੈ ਦਿਨੇ। ਚਲੋ ਸਾਰੇ ਰੈਡੀ ਹੋ ਗਏ। ਅਸੀਂ ਹੇਮਕੁੰਟ ਸਾਹਿਬ ਜਾਣ ਵਾਲੇ ਤਾਂ ਅਸੀਂ 8 ਜਾਣੇ ਤੇ 4 ਮੋਟਰਸਾਈਕਲ ਬਿਲਕੁਲ ਤਿਆਰ ਕਰਵਾ ਲਏ ਸੀ, ਰੈਡੀ, ਸਰਵਿਸ ਵਗੈਰਾ ਕਰਵਾ ਲਈ ਸੀ। ਤੇ ਮੌਕੇ ਤੇ ਮੰਨਾ ਰਾਜਸਥਾਨ ਵਾਲਾ ਜਵਾਬ ਦੇ ਗਿਆ, ਰਾਜੂ ਵਿਚਾਰਾ ਇਕੱਲਾ ਹੀ ਮੋਟਰਸਾਈਕਲ ਲੈ ਕੇ ਗਿਆ। ਚਲੋ ਫਿਰ ਵੀ ਕੋਈ ਦਿੱਕਤ ਨਹੀਂ, ਡਰਾਈਵਰ ਬੰਦਾ ਸੀ, ਬਹੁਤ ਵਧੀਆ ਤਰੀਕੇ ਨਾਲ ਗਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਪਾਂ ਪਹੁੰਚ ਗਏ ਟੋਹਾਣੇ ਦੇ ਪੈਟਰੋਲ ਪੰਪ ਤੇ। ਹੁਣ ਕਰਾਵਾਂਗੇ ਮੋਟਰਸਾਈਕਲ ਦੀ ਟੈਂਕੀ ਬਿਲਕੁਲ ਫੁੱਲ, ਦੇਖਦੇ ਹਾਂ ਕਿੰਨੇ ਚ ਟੈਂਕੀ ਫੁੱਲ ਹੁੰਦੀ ਆ। ਤੇਲ ਕੁਛ ਪਹਿਲਾਂ ਪਿਆ ਵੀ ਸੀ।
ਕਿੰਨੇ ਦਾ ਕਰਾਇਆ ਬਾਈ?
ਬਾਈ ਫੁੱਲ ਕਰਾਈ ਹੈ ਯਾਰ।
ਫੁੱਲ ਟੈਂਕੀ?
ਹਾਂਜੀ ਹਾਂਜੀ, ਦੇਖੋ ਕਿੰਨੇ ਚ ਹੁੰਦੀ ਆ।
ਤੁਸੀਂ ਕਰਵਾ ਲਈ ਫੁੱਲ ਟੈਂਕੀ? ਕੱਟ ਮਾ।
ਲੋ ਜੀ, ਟੈਂਕੀ ਹੋ ਗਈ ਮੋਟਰਸਾਈਕਲ ਤੇ ਬਿਲਕੁਲ ਫੁੱਲ, ਉੱਪਰ ਤੱਕ ਹੋ ਗਿਆ ਤੇਲ। ਤੇਲ ਪਿਆ ਆਪਣਾ ਜਿਹੜਾ ਦੇਖਦੇ ਹਾਂ 950 ਦਾ ਤੇਲ ਪਿਆ। ਪਹਿਲਾਂ ਵੀ ਤੇਲ ਕੁਛ ਹੈਗਾ ਸੀ ਟੈਂਕੀ 'ਚ। ਤੇ ਆਪਾਂ ਮੀਟਰ ਦੀ ਰੀਡਿੰਗ ਕਰਤੀ 0 ਤੋਂ ਸਟਾਰਟ। ਦੇਖਾਂਗੇ ਕਿੰਨਾ ਕਿਲੋਮੀਟਰ ਚੱਲ ਜਾਂਦਾ ਮੋਟਰਸਾਈਕਲ। ਆਪਾਂ ਇੱਥੋਂ ਚੱਲ ਕੇ ਗੁਰਦੁਆਰਾ ਧਮਤਾਨ ਸਾਹਿਬ ਰੁਕਾਂਗੇ, ਉੱਥੇ ਮੱਥਾ ਟੇਕਾਂਗੇ ਦਰਬਾਰ ਸਾਹਿਬ। ਲੱਕੀ ਤੇ ਬੱਗੇ ਨੇ ਫੇਸ ਮਾਸਕ ਵੀ ਸਪੈਸ਼ਲ ਮੰਗਾਇਆ ਵੀ ਲੰਬਾ ਸਫ਼ਰ ਹੈ, ਡਸਟ ਵਗੈਰਾ ਨਹੀਂ ਪੈਂਦੀ, ਨਾ ਹੀ ਐਨਕ ਦੀ ਲੋੜ ਪੈਣੀ। ਬਹੁਤ ਵਧੀਆ ਰਹੇ। ਤੇ ਅਸੀਂ ਹੁਣ ਚੱਲੇ, ਬਿਲਕੁਲ ਤਿਆਰੀ ਆ। ਤੁਰਦੇ ਤੁਰਦੇ ਬਹੁਤ ਹੀ ਕਾਫੀ ਟਾਈਮ ਲੱਗ ਜਾਂਦਾ, ਕੋਈ ਹਵਾ ਪਵਾਉਣ ਲੱਗ ਜਾਂਦਾ, ਕੋਈ ਕੁਛ ਕਰਨ ਲੱਗ ਜਾਂਦਾ। ਵਾਹਿਗੁਰੂ ਜੀ, ਕਰੋ ਦਰਸ਼ਨ ਗੁਰਦੁਆਰਾ ਧਮਤਾਨ ਸਾਹਿਬ ਦੇ। ਇੱਥੇ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ 5 ਕੁ ਮਿੰਟ ਹੀ ਰੁਕੇ, ਜ਼ਿਆਦਾ ਟਾਈਮ ਨਹੀਂ ਰੁਕੇ। ਇੱਕ ਸਾਨੂੰ ਮਾਤਾ ਜੀ ਮਿਲ ਗਏ, ਕਹਿੰਦੇ ਹੇਮਕੁੰਟ ਸਾਹਿਬ ਚੱਲੇ ਹੋ, ਤੇ ਉਹਨਾਂ ਨੇ ਅਰਦਾਸ ਭੇਟਾ ਦਿੱਤੀ ਵੀ ਮੱਥਾ ਟੇਕ ਆਇਓ ਗੁਰਦੁਆਰਾ ਸਾਹਿਬ ਹੇਮਕੁੰਟ ਸਾਹਿਬ। ਮਾਤਾ ਜੀ, ਅਸੀਂ ਕਿਹਾ ਜ਼ਰੂਰ ਜੀ।
ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹਿਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਇਸ ਜਗ੍ਹਾ ਤੋਂ ਹਰਿਦੁਆਰ ਦਾ ਏਰੀਆ ਸਟਾਰਟ ਹੋ ਗਿਆ। ਦੇਖਦੇ ਹਾਂ ਪ੍ਰੋਪਰ ਹਰਿਦੁਆਰ ਕਿੰਨਾ ਕਿਲੋਮੀਟਰ ਰਹਿ ਗਿਆ। ਸਾਈਨ ਬੋਰਡ ਤੇ 7 ਕਿਲੋਮੀਟਰ ਹਰਿਦੁਆਰ ਰਹਿ ਗਿਆ ਇੱਥੋਂ। ਸਵੇਰ ਸਵੇਰ ਦਾ ਟਾਈਮ ਆ, ਸੜਕਾਂ ਕਾਫੀ ਖਾਲੀ ਆ, ਕੋਈ ਟ੍ਰੈਫਿਕ ਨਹੀਂ ਹੈਗੀ। ਇਸੇ ਕਰਕੇ ਸਵੇਰੇ ਸਵੇਰੇ ਨਿਕਲੇ ਸੀ ਵੀ ਵਧੀਆ ਟਾਈਮ ਨਾਲ ਪਹੁੰਚ ਜਾਂਗੇ।
ਫਿਰ ਸੰਕਟ ਜੋਨ।
ਆਹ ਆ ਗਿਆ ਬੱਗੇ ਹੋਣਾਂ ਦਾ ਮੋਟਰਸਾਈਕਲ। ਇਹ ਨਾਲ ਨਾਲ ਹੋਰਨ ਮਾਰੀ ਜਾਂਦਾ ਪਿੰਦਰ ਕੁਦਨੀਆੜ ਵਾਲਾ ਵੀ, ਕਹਿੰਦਾ ਸਾਡੀ ਵੀਡੀਓ ਵੀ ਬਣਾਓ।
ਫਿਰ ਸੰਕਟ ਜੋਨ।
ਮੌਸਮ ਵੀ ਬਹੁਤ ਵਧੀਆ ਆ। ਮੋਟਰਸਾਈਕਲ ਵੀ ਚੱਲਦੇ ਹੋਏ 60-70 ਦੀ ਸਪੀਡ ਤੇ। ਇਹ ਆ ਗਿਆ ਰਾਜੂ ਡਰਾਈਵਰ, ਕਹਿੰਦਾ ਬਾਈ ਮੈਨੂੰ ਵੀ ਪਿੱਛੇ ਨਾ ਛੱਡੋ, ਮੈਂ ਵੀ ਹੈਗਾ ਆ, ਮੇਰੀ ਵੀ ਵੀਡੀਓ ਆਉਣ ਦੇ। ਵਧੀਆ ਜੀ, ਘਰਦਿਆਂ ਨੂੰ ਦਿਖਾਊਂਗਾ।
ਫਿਰ ਸੰਕਟ
ਮੈਂ ਬਾਈ ਜ਼ਰੂਰ ਵੀਡੀਓ ਸਭ ਦੀ ਬਣੂਗੀ। ਲੋ ਜੀ, ਯਮੁਨਾ ਨਗਰ ਤੋਂ ਰਿਸ਼ੀਕੇਸ਼ ਰਹਿ ਗਿਆ 26 ਕਿਲੋਮੀਟਰ ਦਾ ਸਫ਼ਰ ਹੋਰ ਅਸੀਂ ਤੈਅ ਕਰਨਾ ਆ। ਸਰੀਰ ਵੀ ਕਾਫੀ ਥੱਕ ਚੁੱਕਿਆ, ਸਵੇਰ ਦੇ ਚੱਲੇ ਹੋਏ ਆ 6:30 ਵਜੇ ਦੇ ਟੋਹਾਣਿਓਂ, ਤੇ ਰਿਸ਼ੀਕੇਸ਼ ਰਹਿ ਗਿਆ 26 ਕਿਲੋਮੀਟਰ। ਇਹ ਸਾਰਾ ਏਰੀਆ ਹਰਿਦੁਆਰ ਦਾ ਚੱਲਦਾ ਪਿਆ ਜੀ। ਉਹ ਸਾਹਮਣੇ ਬਹੁਤ ਸੋਹਣਾ ਇੱਕ ਪੁਲ ਬਣਿਆ ਹੋਇਆ ਹੈ, ਓਮ ਦਾ ਲੋਗੋ ਬਣਿਆ ਹੋਇਆ ਹੈ। ਅੱਗੇ ਨੇੜੇ ਚੱਲ ਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਲਾਂਗੇ ਜ਼ੂਮ ਕਰਕੇ। ਹਰਿਦੁਆਰ ਥੱਲੇ ਗੰਗਾ ਨਦੀ ਚੱਲ ਰਹੀ ਹੈ ਜੀ, ਉੱਤੇ ਪੁਲ ਬਣਾਇਆ ਹੋਇਆ ਲੋਗੋ ਓਮ ਦਾ ਤੇ ਪੁਲ ਆ ਜੀ। ਬਹੁਤ ਸੋਹਣਾ ਵਿਊ, ਬਹੁਤ ਵਧੀਆ ਲੱਗਦਾ ਪਿਆ, ਬਹੁਤ ਵਧੀਆ ਏਰੀਆ, ਮੌਸਮ ਵੀ ਬਹੁਤ ਵਧੀਆ ਵੀ ਗਰਮੀ ਮਹਿਸੂਸ ਨਹੀਂ ਹੋ ਰਹੀ ਮੋਟਰਸਾਈਕਲ ਤੇ ਬਹੁਤ।
ਲਾਰ ਉਦੈ ਤਬ ਲੋ ਪਰਮ ਤੇ ਫਿਰਤੇ ਬਹੁਤਾਰੋ।
ਆਹ ਦੇਖੋ, ਇੱਥੇ ਗੰਗਾ ਨਦੀ 'ਚ ਪਾਣੀ ਵੀ ਬਹੁਤ ਜ਼ਿਆਦਾ ਆ, ਫੁੱਲ ਪਾਣੀ ਆ। ਉਹ ਸਾਹਮਣੇ ਇੱਕ ਭੋਲੇ ਸ਼ੰਕਰ ਦੀ ਬਹੁਤ ਹੀ ਵਧੀਆ ਮੂਰਤੀ ਦਿਖਦੀ ਆ। ਉਹ ਸਾਹਮਣੇ ਮੂਰਤੀ ਦਿਖ ਰਹੀ ਭੋਲੇ ਸ਼ੰਕਰ ਦੀ। ਇੱਕ ਤਾਰਾਂ ਵਾਲਾ ਪੁਲ ਬਣਿਆ ਹੋਇਆ, ਇਹ ਵੀ ਬਹੁਤ ਹੀ ਵਧੀਆ ਵਿਊ ਆ ਦੇਖਣ 'ਚ। ਹਰਿਦੁਆਰ ਦਾ ਏਰੀਆ ਬਹੁਤ ਵਧੀਆ ਦੇਖਣ ਯੋਗ ਹੈ। ਹੁਣ ਏਰੀਆ ਆ ਗਿਆ ਜੀ ਰਿਸ਼ੀਕੇਸ਼ ਦਾ, ਰਿਸ਼ੀਕੇਸ਼ ਦਾ ਬਾਜ਼ਾਰ ਆ ਗਿਆ। ਕਾਫੀ ਟ੍ਰੈਫਿਕ ਹੋ ਗਈ ਇਸ ਏਰੀਏ 'ਚ। ਆਹ ਜਿਹੜੀ ਨਦੀ ਦਿਖਦੀ ਹੈ, ਬਰਸਾਤਾਂ ਦੇ ਟਾਈਮ ਇਹਦੇ ਵਿੱਚ ਕਾਫੀ ਪਾਣੀ ਚੱਲਦਾ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਤਾਂ ਹਲੇ ਬਰਫ਼ ਉੱਤੇ ਜੰਮੀ ਹੋਈ ਹੈ, ਖੁਰੇਗੀ ਫਿਰ ਪਾਣੀ ਚੱਲੂਗਾ। ਇਹ ਆ ਗਿਆ ਜੀ ਪੈਟਰੋਲ ਪੰਪ। ਪੈਟਰੋਲ ਪੰਪ ਦੇ ਥੋੜ੍ਹੀ ਹੀ ਅੱਗੇ ਗੁਰਦੁਆਰਾ ਸਾਹਿਬ ਆ ਰਿਸ਼ੀਕੇਸ਼, ਜਿੱਥੇ ਆਪਾਂ ਹੁਣ ਰੁਕਾਂਗੇ, ਰੈਸਟ ਕਰਾਂਗੇ। ਉਹ ਸਾਹਮਣੇ ਦਿਖਦਾ ਪਿਆ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਦਾ ਤੇ ਬਿਲਡਿੰਗ ਵੀ ਨਜ਼ਰ ਆ ਰਹੀ ਆ। ਟ੍ਰੈਫਿਕ ਕਾਫੀ ਆ, ਬਾਜ਼ਾਰ ਦਾ ਸਾਰਾ ਏਰੀਆ ਜਾਮ ਲੱਗਾ ਹੋਇਆ।
ਹੌਲੀ ਹੌਲੀ ਚੱਲਣਾ ਪੈਂਦਾ। ਇਸ ਕਰਕੇ ਇੰਨਾ ਟਾਈਮ ਤਾਂ ਸਾਨੂੰ ਪਿੱਛੋਂ ਨਹੀਂ ਲੱਗਿਆ ਜਿੰਨਾ ਟਾਈਮ ਰਿਸ਼ੀਕੇਸ਼ ਆਉਂਦੇ ਲੱਗ ਗਿਆ। ਰਿਸ਼ੀਕੇਸ਼ ਮਾਰਕੀਟ 'ਚ ਟ੍ਰੈਫਿਕ ਬਹੁਤ ਜ਼ਿਆਦਾ ਸੀ। ਆ ਗਿਆ ਗੁਰਦੁਆਰਾ ਸਾਹਿਬ ਦਾ ਗੇਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਰੋ ਦਰਸ਼ਨ ਜੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ। ਅਸੀਂ ਪਹੁੰਚ ਗਏ ਜੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਆਸੇ ਪਾਸੇ ਦੇਖੋ, ਸਾਰਾ ਪਹਾੜੀ ਇਲਾਕਾ ਦਿਖਦਾ ਪਿਆ। ਸੰਗਤਾਂ ਵੀ ਹਲੇ ਬਹੁਤ ਘੱਟ ਆ ਕਿਉਂਕਿ ਸਟਾਰਟਿੰਗ 'ਚ ਆਪਾਂ ਚੱਲੇ ਆ। 25 ਤਰੀਕ ਨੂੰ ਓਪਨਿੰਗ ਆ। ਆਪਣੇ ਬਾਕੀ ਸਾਥੀ ਵੀ ਗੁਰਦੁਆਰਾ ਸਾਹਿਬ ਪਹੁੰਚ ਗਏ। ਅਸੀਂ ਇਹਨਾਂ ਨੂੰ ਦੇਖਦੇ ਦੇਖਦੇ ਪਿੱਛੇ ਰਹਿ ਗਏ ਸੀ ਤੇ ਸਾਡੇ ਤੋਂ ਪਹਿਲਾਂ ਹੀ ਅੱਗੇ ਆ ਗਏ। ਪਿੱਦੀ ਭਾਜੀ ਤਾਂ ਲੱਗਦੇ ਥੱਕ ਚੁੱਕੇ ਆ ਕਾਫੀ, ਥਕਾਵਟ ਕਾਫੀ ਹੋ ਜਾਂਦੀ ਹੈ, ਸਫ਼ਰ ਲੰਬਾ ਨਾ, ਥਕਾਵਟ ਤਾਂ ਮਹਿਸੂਸ ਹੁੰਦੀ ਆ ਜ਼ਰੂਰ। ਸਵੇਰੇ 6 ਵਜੇ ਟੋਹਾਣਿਓਂ ਚੱਲੇ ਸੀ ਤੇ 5 ਵਜੇ ਰਿਸ਼ੀਕੇਸ਼ ਪਹੁੰਚੇ ਸ਼ਾਮ ਨੂੰ। ਕਾਫੀ ਟਾਈਮ ਲੱਗ ਗਿਆ। ਇੱਧਰ ਅਸੀਂ ਬਾਈਕ ਪਾਰਕਿੰਗ ਲਾਤੀ, ਸਾਰੀਆਂ ਬਾਈਕਾਂ ਆਪਾਂ ਚੰਗੀ ਤਰ੍ਹਾਂ ਲੋਕ ਕਰਕੇ ਪਾਰਕਿੰਗ ਲਾਤੀਆਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ। ਹੁਣ ਆਪਾਂ ਦੇਖਦੇ ਹਾਂ ਕਮਰਾ ਵੀ ਰੂਮ ਮਿਲ ਜੇ ਬਹੁਤ ਵਧੀਆ ਗੱਲ ਆ, ਵੀ ਰੈਸਟ ਹੋ ਜਾਊਗੀ, ਆਰਾਮ ਕਰਾਂਗੇ।
ਦੇਖੋ ਸਾਰੇ ਤੁਸੀਂ ਥੱਕੇ ਤਾਂ ਨਹੀਂ ਅੱਜ? ਕਿੰਨੀ ਕੁ ਥਕਾਵਟ ਹੋਈ ਅੱਜ?
ਆਪਾਂ ਇੱਕ ਗੋਬਿੰਦ ਘਾਟ ਜਾ ਕੇ ਰੁਕਦੇ। ਹੈਪੀ ਕਹਿੰਦਾ, ਹੈਪੀ ਕਹਿੰਦਾ ਗੋਬਿੰਦ ਘਾਟ ਜਾ ਕੇ ਰੁਕੋ।
ਬਾਹਰੋਂ ਮਿਲਿਆ ਰੂਮ ਨੰਬਰ 122। ਸਾਡੇ ਸਾਰੇ ਮੈਂਬਰ ਰੈਸਟ ਕਰਨ ਵਾਸਤੇ ਬੈਠੇ ਨੇ। ਥਕਾਵਟ ਕਾਫੀ ਹੋ ਚੁੱਕੀ ਹੈ ਨਾ, ਸਫ਼ਰ ਕਾਫੀ ਲੰਬਾ ਸੀ, 300 ਕਿਲੋਮੀਟਰ ਦਾ ਸਫ਼ਰ ਸੀ ਜਿਹੜਾ ਬਾਈਕ ਤੇ ਤੈਅ ਕੀਤਾ। ਸਾਰੇ ਥਕਾਵਟ ਮਹਿਸੂਸ ਕਰ ਰਹੇ, ਸਾਰੇ ਜਾਣੇ ਥੱਕ ਗਏ ਆ, ਆਰਾਮ ਕਰਦੇ ਪਏ ਆ। ਇੱਧਰ ਵੀ ਆਰਾਮ ਕਰਨ ਵਾਸਤੇ ਰੂਮ ਮਿਲਿਆ ਸਾਨੂੰ, ਇੱਕ ਪੱਖਾ ਲੱਗਾ ਹੈ, ਬਹੁਤ ਵਧੀਆ। ਫ੍ਰੀ ਸੇਵਾ 'ਚ ਜਿਹੜਾ ਰੂਮ ਮਿਲਿਆ ਬਹੁਤ ਵਧੀਆ, ਗੱਦੇ ਪਏ ਹੋਏ ਆ। ਕਿੱਥੋਂ ਭਾਜੀ? ਟੋਹਾਣੇ ਤੋਂ ਆਏ ਹੋ ਭਾਜੀ? ਸਫ਼ਰ ਤੈਅ ਕਰਿਆ ਤੁਸੀਂ 300 ਕਿਲੋਮੀਟਰ, ਤੁਸੀਂ ਟੋਹਾਣੇ ਤੋਂ ਰਿਸ਼ੀਕੇਸ਼ ਦਾ ਸਫ਼ਰ ਤੈਅ ਕਰਕੇ ਆਏ ਹੋ। ਕਾਫੀ ਥਕਾਵਟ ਮਹਿਸੂਸ ਹੋ ਰਹੀ ਹੋਣੀ ਤੁਹਾਨੂੰ। ਠੀਕ ਆ, ਚਲੋ ਵਾਹਿਗੁਰੂ ਦਾ ਸ਼ੁਕਰ ਆ ਤੁਸੀਂ ਦਰਸ਼ਨ ਕਰਨ ਵਾਸਤੇ ਆਏ, ਬਹੁਤ ਵਧੀਆ। ਹਾਂਜੀ ਭਾਜੀ, ਤੁਸੀਂ ਕਿੱਥੋਂ?
ਮੈਂ ਖੁਦ ਨਹੀਂ ਹੈ ਪਿੰਡ ਜੀ, ਟੋਹਾਣਾ ਸ਼ਹਿਰ ਆਪਣਾ।
ਅੱਛਾ ਜੀ।
ਹਾਂਜੀ, 320 ਕਿਲੋਮੀਟਰ ਦਾ ਆਪਣਾ ਸਫ਼ਰ ਹੈ ਜੀ, ਬਾਕੀ 300 ਹਜੇ ਹੋ ਗਿਆ ਜੀ।
ਠੀਕ ਹੈ, ਬਾਬਾ ਸੁੱਖ ਰੱਖੇ, ਆਪਾਂ ਉਹ ਵੀ ਤੈਅ ਕਰ
ਵਾਹ ਜੀ ਵਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੋ ਕੀ ਟੋਈ,
ਬਹੁਤ ਉਤਸ਼ਾਹ ਦੇ ਨਾਲ ਮੁੰਡਾ ਜੀ ਕੁਦਨੀ ਹੈਡ ਤੋਂ ਆਏ ਨੇ।
ਮੈਨੋ ਜੋਧ
ਨਾਮ ਕੀ ਕਾਕਾ ਜੀ ਤੁਹਾਡਾ?
ਪ੍ਰਵਿੰਦਰ ਸਿੰਘ ਜੀ।
ਪਰਵਿੰਦਰ ਸਿੰਘ ਚੰਦੀ, ਸ਼ਾਰਟਕਟ 'ਚ ਚੰਦੀ ਕਹਿੰਦੇ ਆ।
ਚੰਦੀ।
ਠੀਕ ਆ, ਠੀਕ ਹੈ ਵੀਰ ਜੀ।
ਓਕੇ ਵੀਰੇ, thank you.
ਤੁਸੀਂ ਭਾਜੀ
ਕੀਤਾ
ਟੋਹਾਣੇ ਤੋਂ? ਸਾਰੀਆਂ ਸੰਗਤਾਂ ਟੋਹਾਣੇ ਤੋਂ ਆਈਆਂ ਜੀ। ਕਮ ਸੇ ਕਮ 310 ਜਾਂ 20 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤਕਰੀਬਨ ਸਵੇਰੇ 8 ਵਜੇ ਚੱਲੇ ਸੀ ਸਾਰੇ ਜਾਣੇ। ਹੁਣ ਟਾਈਮ ਹੋ ਗਿਆ 5:30 ਵਜੇ, ਜੋ ਕਿ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਕਮਰਾ ਲਿਆ ਅਸੀਂ, ਉੱਥੇ ਪਹੁੰਚੇ ਆ। ਸਾਰੇ ਜਾਣੇ ਇਕੱਠੇ ਹੋ ਕੇ ਰੈਸਟ ਕਰਦੇ ਪਏ। ਇੱਧਰ ਇੱਕ ਹੈ ਬਾਈ ਜੀ ਸੰਗਰੂਰ ਤੋਂ ਆਏ ਨੇ, ਸੰਗਰੂਰ ਪੁਰਾਣੇ ਰਹਿਣ ਵਾਲੇ ਟੋਹਾਣਾ ਦੇ ਸੀ।
ਮੈਂ ਨਿਰਗੁਣਿਆਰੇ ਕੋ
ਹਾਂਜੀ ਭਾਈ, ਠੀਕ ਠਾਕ ਹੋ ਤੁਸੀਂ?
ਨਾ ਨਾ, ਕੋਈ ਥਕਾਵਟ ਨਹੀਂ।
ਗੁਣ ਨਾਹੀ,
ਵਧੀਆ ਵਿਊ। ਇਹ ਪਿੱਛੇ ਜੋ ਦਿਖਦਾ ਸਰੋਵਰ ਆ,
ਮੈਂ ਨਿਰਗੁਣਿਆਰੇ
ਇਹ ਸਰਾਵਾਂ ਇੱਧਰ।
ਕੋ ਗੁਣ ਨਾਹੀ, ਆਪੇ ਤਰਸ ਪਇਓਈ, ਆਪੇ ਤਰਸ ਪਇਓਈ, ਆਪੇ ਤਰਸ ਪਇਓਈ,
ਕੈਮਰਾ ਬੰਦ।
ਆਪੇ ਤਰਸ
ਕੈਮਰਾ ਲੈ ਜਾ ਖੋਲ ਕੇ।
ਕੀਤਾ ਜਾਤੋ,
ਇੱਧਰ ਵੇਖੋ।
ਤੇਰਾ ਕੀਤਾ ਜਾਤੋ ਨਾਹੀ। ਤਰਸ ਪਿਆ ਮਿਹਰਾਮਤ ਹੋਈ, ਤਰਸ ਪਿਆ ਮਿਹਰ।